ਅਸੀਗਲ ਦੀ ਪਿੰਡਾਂ ਦਾ ਚੋਰਾਂ ਬਾਰੇ ਬੇਨਤੀ ਹੈ ਵੀ ਸਾਡੇ ਇਲਾਕੇ ਚ ਕੁਛ ਦਿਨਾਂ ਤੋਂ ਤਾਰਾਂ ਦੀਆਂ ਚੋਰੀਆਂ ਹੋ ਰਹੀਆਂ ਸੀਗੀਆਂ ਤੇ ਉਹਦੇ ਵਿੱਚ ਸਾਡੀ ਪੁਲਿਸ ਨੂੰ ਬਾਲਾ ਤਰਫ ਸ੍ਰਮ ਵੱਲ ਆਏ ਹੁਕਮ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਇਹਨਾਂ ਅਨੁਸਾਰਿਆਂ ਨੂੰ ਦੱਸ ਕੇ ਕੱਢਿਆ ਐਸ.ਬੀ.ਏ ਚੋਰੇ ਰੋਕਣਿਆ ਤਾਂ ਸਾਡਾ ਜਿਹੜਾ ਹੌਲਦਾਰ ਗੁਰਪ੍ਰੀਤ ਸਿੰਘ ਹੈ ਇਹਦੇ ਕੋਲ ਮੁਕਬਰੀ ਹੋਈ ਵੀ ਦੋ ਚੋਰ ਨੇ ਗੁਰਪ੍ਰੀਤ ਸਿੰਘ ਉਹ ਪਾਗੂ ਤੇ ਦੋ ਜੱਜਜੀਤ ਸਿੰਘ ਔਰ ਬਜੱਸੀ ਇਹ ਦੋਨੋਂ ਮਹਾਰਾਜ ਦੇ ਰਹਿਣ ਵਾਲੇ ਨੇ ਤੇ ਇੱਕ ਉਹ ਚੋਰੀ ਦਾ ਤਾਂਬਾ ਲੈ ਕੇ ਵੇਚਣ ਨੂੰ ਜਾ ਰਹੇ ਆ ਤੇ ਜੇ ਮਿਲ ਜਾਣ ਤੇ ਫੜ ਜਾਉਂਦੇ ਇਹ ਦਰਾਜ ਦੇ ਜਿਹੜਾ ਹੈਗਾ ਛੋਟਾ ਜਗਾ ਦਾ ਪਿੰਡ ਦਰਾਜ ਫਾਟਕ ਦੇ ਕੋਲ ਇਹ ਇਹਨਾਂ ਨੇ ਨਕਾ ਲਾ ਕੇ ਇਹਨਾਂ ਨੂੰ ਕਾਬੂ ਕਰਿਆ ਤਾਂ ਇਹਨਾਂ ਇੱਕ ਬੋਰੇ ਵਿੱਚ ਪਾਇਆ ਹੋਇਆ ਤਾਂਬਾ ਜਿਹੜਾ 11-12 ਕਿਲੋ ਹੈਗਾ ਉਹ ਇਹਨਾਂ ਨੇ ਇਹਨਾਂ ਕੋਲੋਂ ਰਿਕਵਰ ਕੀਤਾ ਵੀ ਦੱਸਣ ਵਾਲੀ ਗੱਲ ਇਹ ਆ ਵੀ ਇਹ ਤਾਂਬਾ ਜਿਹੜਾ ਤਾਰਾਂ ਨੂੰ ਮੈਲਟ ਕਰਕੇ ਬਣਾਇਆ ਹੁਣ ਇਹਨਾਂ ਨੂੰ ਅੱਗੇ ਦੋਸ਼ ਕਰਨੀ ਆ ਰਿਮਾਂਡ ਲਿਆ ਇਹਨਾਂ ਦਾ ਤੇ ਇਹ ਰਿਮਾਂਡ ਦੌਰਾਨੇ ਰਿਮਾਂਡ ਇਹ ਤੋਂ ਕੁਝ ਵੀ ਇਹ ਚੋਰੀ ਕਿੱਥੋਂ ਕੀਤੀ ਹੈ ਕਦੋਂ ਕੀਤੀ ਹੈ ਤੇ ਇਹ ਚੋਰੀ ਦਾ ਸਮਾਨ ਇਹ ਕਿਨੂ ਕਿਨੂ ਵੇਚਦੇ ਆ ਤੇ ਹੋਰ ਇਹਨਾਂ ਦੇ ਨਾਲ ਸਾਥੀ ਕਿਹੜੇ ਆ ਇਹਦਾ ਪਤਾ ਲਾਇਆ ਜਾ ਰਿਹਾ ਹੈ ਪਰ ਇਹ ਦਿਨਾਂ ਬਲੋ ਬੰਦੇ ਫੜੇ ਗਏ ਹੈ ਕਾਫੀ ਲੱਗ ਕੇ ਵਿੱਚ ਸ਼ਾਮ ਦਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਗਿਆ ਪੂਰਾ ਨਵਾਂ ਹੈ ਜੀ ਗੁਰਪ੍ਰੀਤ ਸਿੰਘ ਔਰ ਬਾਗੂ ਸਨ ਉਹ ਕੁਲਵਿੰਦਰ ਸਿੰਘ ਵਾਸੀ ਕਰਮਰ ਪੱਤੀ ਮਹਾਰਾਜ ਜਹ ਜਗੀਰ ਵਾਸੀ ਦੀ ਸੰਦਰੀ ਪੱਤੀ ਮਹਾਰਾਜ ਸਿੰਘ ਨੇ ਭਾਗੂ ਆ ਇਹਦੇ ਤੇ 363 ਸ਼ਹਿਰ ਦਾ ਮਕਦਮਾ ਸੀ ਪਹਿਲਾਂ ਨਈਆ ਵਾਲੇ ਥਾਣੇ ਦਾ ਤੇ ਜਿਹੜਾ ਦੂਜਾ ਸ਼੍ਰੀਮਾਨ ਜਗਜੀਤ ਸਿੰਘ ਉਰਫ ਜੱਸੀ ਇਹਦੇ ਤੇ ਚੋਰੀ ਦਾ ਤੇ ਖੋਹ ਦਾ ਬੱਚਾ ਦਰਜ ਹੈ ਥਾਣੇ ਤੇ ਚੋਰੀ ਦਾ ਇੱਕ ਖੋਹ ਦਾ 18 ਦਾ ਮਤਲਬ ਇਹ ਦੋਨੇ ਬੰਦੇ ਪਰਾਲੇ ਚੋਰ ਨੇ ਤੇ ਇਹਨਾਂ ਦੀ ਚੰਗੀ ਤਰ੍ਹਾਂ ਬੜਤਾਲ ਕੀਤੀ ਜਾਏਗੀ ਸਰਹਾਂ ਚ ਕੋਈ ਮਾਇਨੇ ਤਾਂ ਨਾ ਜੀ ਨਾ ਮੇਜਰ ਨਹੀਂ hello，伊来个。